ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਸ ਮਾਤਾ ਰਾਣੀ ਦੇ ਪਾਕ ਮੁਕੱਦਸ ਦਰਬਾਰ ਤੇ ਸਾਰੀਆਂ ਹਾਜ਼ਰੀਨ ਸੰਗਤਾਂ ਦੇ ਚਰਨਾਂ 'ਚ ਸਾਡਾ ਮੱਥਾ ਟੇਕਣਾ ਪ੍ਰਵਾਨ ਕਰਿਓ ਜੀ। ਜੋ ਜੋ ਤੁਸੀਂ ਮਨ 'ਚ ਮੁਰਾਦਾਂ ਲੈ ਕੇ ਆਏ ਹੋ, ਇਹ ਮਾਤਾ ਰਾਣੀ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ। ਸੋ ਇੱਕ ਵਾਰੀ ਪਲੀਜ਼ ਆਪਦੇ ਨਾਮ ਦੀ ਤਾੜੀ ਮਾਰਿਓ, ਇਸ ਦਰਬਾਰ ਦੇ ਨਾਮ ਦੀ ਤਾੜੀ ਮਾਰਿਓ। ਇਹ ਉਹਨਾਂ ਦੇ ਨਾਮ ਤੇ ਹਾਜ਼ਰੀ ਸੀ। ਸੋ ਟਾਈਮ ਦਾ ਕੰਮ ਹੀ ਇਹ ਆ ਭੱਜਣਾ, ਟਾਈਮ ਭੱਜਦਾ ਰਹਿੰਦਾ। ਬਹੁਤ ਮਿਹਰਬਾਨੀ, ਸ਼ੁਕਰੀਆ। ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਜੀ। ਸਾਡਾ ਗੀਤ ਆਇਆ ਸੀ ਜਿੰਨਾ ਰੱਬ ਦਿੱਤਾ ਏ, ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ ਹੋ, ਤੁਹਾਡੀ ਨਜ਼ਰ ਕਰਨ ਜਾ ਰਿਹਾ। ਬਹੁਤ ਖੂਬਸੂਰਤ ਗੱਲਾਂ। ਗੋਹਲ ਸਾਊਂਡ ਸਾਡਾ ਬਹੁਤ ਪਿਆਰਾ ਵੀਰ, thank you ਭਾਜੀ, ਤੁਹਾਡੇ ਦਰਸ਼ਨ ਹੋ ਗਏ ਅੱਜ। ਉਹ ਦੌਲਤ ਨਹੀਂ ਕੋਈ ਵੱਡੀ ਹੋਣੀ ਚੱਲਦਿਆਂ ਸਾਵਾਂ ਤੋਂ, ਤੇ ਵੱਡਾ ਕੋਈ ਉਸਤਾਦ ਨਹੀਂ ਹੋਣਾ ਔਖਿਆਂ ਰਾਵਾਂ ਤੋਂ। ਸਾਰੀ ਦੁਨੀਆ ਜਿੱਤਣ ਵਾਲਾ ਮਨ ਤੋਂ ਹਰਦਾ ਏ, ਬਾਕੀ ਸਭ ਕੁਝ ਕਰਦਾ ਬੰਦਾ ਉਹ ਸ਼ੁਕਰ ਨਾ ਕਰਦਾ ਏ। ਉਹ ਸ਼ੁਕਰ ਕਰੀਦਾ ਸ਼ਿਕਵੇ ਨਾ ਕਰੀਏ,
ਕਰੀਦਾ ਸ਼ਿਕਵੇ ਨਾ ਕਰੀਏ,
ਪੈਸੇ ਪਿੱਛੇ ਗਹਿਣੇ ਨਾ ਜ਼ਮੀਰ ਧਰੀਏ। ਉਹ ਸ਼ੁਕਰ ਕਰੀਦਾ ਸ਼ਿਕਵੇ ਨਾ ਕਰੀਏ, ਪੈਸੇ ਪਿੱਛੇ ਗਹਿਣੇ ਨਾ ਧਰੀਏ। ਉਹ ਜਿੰਨਾ ਦਿੱਤਾ ਥੋੜਾ ਹਜੇ ਰੱਜਦੇ ਨੀ ਬੰਦਿਆਂ ਰੋਜ਼ ਜੇਬਾਂ ਭਰਦੇ। ਉਹ ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ। ਉਹ ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ ਹੋ।
ਪੈਸੇ ਦਾ ਗੁਲਾਮ ਬੰਦਾ ਅੱਜ ਸ਼ਰੇਆਮ ਬੰਦਾ ਥਾਂ ਥਾਂ ਤੇ ਠੱਗੀਆਂ ਏ ਮਾਰਦਾ।
ਥਾਂ ਥਾਂ ਤੇ ਠੱਗੀਆਂ ਏ ਮਾਰਦਾ, ਥਾਂ ਥਾਂ ਤੇ ਠੱਗੀਆਂ ਏ ਮਾਰਦਾ।
ਭਾਈ ਠੱਗੇ ਭਾਈ ਸੋਹਰਾ ਠੱਗਦਾ ਜਵਾਈ ਪੁੱਤ ਆਪਣੇ ਪਿਓ ਨੂੰ ਪਿਆ ਚਾਰਦਾ।
ਆਪਣੇ ਪਿਓ ਨੂੰ ਪਿਆ ਚਾਰਦਾ, ਆਪਣੇ ਪਿਓ ਨੂੰ ਪਿਆ ਚਾਰਦਾ।
ਉਹ ਜੰਮ ਪੈਂਦੇ ਕਿਸੇ ਦੇ ਗਰੀਬ ਘਰੇ ਯਾਰੋ ਫਿਰ ਵੀ ਤਾਂ ਜਰਦੇ। ਉਹ ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ।
ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ
ਬਹੁਤ ਮਿਹਰਬਾਨੀ ਜੀ, ਬਹੁਤ ਪਿਆਰ, thank you.
ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ।
ਗੌਰ ਭਾਜੀ। ਆਪਣੇ ਤੋਂ ਮਾੜੇ ਨੂੰ ਨਹੀਂ ਵੇਖ ਕੇ ਹੱਸੀਦਾ, ਵੇਖ ਆਪਣੇ ਤੋਂ ਤਗੜੇ ਨਹੀਂ ਡੋਲੀਦਾ।
ਆਪਣੇ ਤੋਂ ਤਕੜੇ ਨਹੀਂ ਡੋਲੀਦਾ, ਆਪਣੇ ਤੋਂ ਤਕੜੇ ਨਹੀਂ ਡੋਲੀਦਾ।
ਲੱਖ ਦਾ ਨਹੀਂ ਪਤਾ ਪਾਸਾ ਪਲਟ ਜੇ ਕਦੋਂ, ਐਵੇਂ ਅਵਾ ਤਵਾ ਰੱਬ ਨੂੰ ਨਹੀਂ ਬੋਲੀਦਾ।
ਹਵਾ ਤਵਾ ਰੱਬ ਨੂੰ ਨਹੀਂ ਬੋਲੀਦਾ, ਹਵਾ ਤਵਾ ਰੱਬ ਨੂੰ ਨਹੀਂ ਬੋਲੀਦਾ।
ਤੇ ਤੂੰ ਪਹਿਲਾਂ ਬਲੇ ਚਿੱਟਾ ਮੇਰੇ ਬਾਜਾਂ ਵਾਲੇ ਪਿਤਾ ਕੱਚ ਲਵੀਂ ਪਰਦੇ। ਭਾਈ ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ।
ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ।
ਉਹ ਜਿੰਨਾ ਰੱਬ ਦਿੱਤਾ ਏ ਜੇ
ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ।
ਬਹੁਤ ਧੰਨਵਾਦ, ਬਹੁਤ ਪਿਆਰ, ਬਹੁਤ। ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਰਹੀ ਹੈ? ਕਈ ਵਾਰੀ ਕੀ ਹੁੰਦਾ ਕਿ ਕਲਾਕਾਰ ਆਪਦਾ ਘੋੜਾ ਭਜਾ ਕੇ ਚੱਲ ਜਾਂਦਾ, ਮੂਹਰਲਿਆਂ ਨੂੰ ਸਮਝ ਨਹੀਂ ਆਉਂਦੀ। ਸੋ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਭਾਵੇਂ ਸਾਜ਼ਾਂ ਦੀ ਆਵਾਜ਼ ਘੱਟ ਹੋਵੇ, ਤੁਹਾਡੇ ਤੱਕ ਗੱਲ ਪਹੁੰਚੇ। ਅਗਲੀ ਗੱਲ ਵੱਲ ਗੌਰ ਕਰਿਓ। ਜਿੰਨੀ ਤੈਨੂੰ ਲੋੜ ਓਨਾ ਦੇ ਹੀ ਦੇਣਾ ਰੱਬ, ਲੋੜੋਂ ਵੱਧ ਮੰਗਿਆਂ ਵੀ ਨਹੀਂ ਮਿਲਣਾ।
ਵੱਧ ਮੰਗਿਆ ਵੀ ਨਹੀਂ ਮਿਲਣਾ,
ਮੰਗਦਾ ਜੇ ਰੱਬ ਕੋਲੋਂ ਖੁੱਲੇ ਦਿਲ ਨਾਲ, ਦੇਣ ਲੱਗਿਆਂ ਵੀ ਛੋਟਾ ਰੱਖੀ ਦਿਲ ਨਾ।
ਲੱਗਿਆ ਵੀ ਛੋਟਾ ਰੱਖੀ ਦਿਲ ਨਾ, ਦੇਣ ਲੱਗਿਆ ਵੀ ਛੋਟਾ ਰੱਖੀ ਦਿਲ ਨਾ।
ਜਦੋਂ ਮੇਰੇ ਵਰਗਾ ਕੋਈ ਮੰਦਰ ਗੁਰਦੁਆਰੇ ਜਾਂਦਾ ਨਾ, ਜਿੱਥੇ ਜੋੜੇ ਲਾਉਂਦਾ ਪਹਿਲਾਂ ਪਰਸ ਕੱਢਦਾ ਕਿ ਕਿਤੇ ਰੁਪਈਆ ਦੋ ਰੁਪਈਏ ਦਸ ਰੁਪਈਏ ਲੱਭ ਜਾਣ ਤੇ ਬਾਬਾ ਖੁਸ਼ ਕਰ ਦਈਏ। ਕਿਤੇ ਪੰਜ ਸੌ ਦਾ ਨੋਟ ਲੱਭ ਜੇ ਫਟਾਫਟ ਪਰੇ ਕਰਦਾ, ਕਹਿੰਦਾ ਕਿਤੇ ਇਹ ਨਾ ਰੱਬ ਨੂੰ ਟੇਕਿਆ ਜਾਵੇ। ਰੁਪਈਆ ਇੱਕ ਮੱਥਾ ਟੇਕ ਕੇ ਕਹਿੰਦਾ ਕਹਿੰਦਾ ਰੱਬ ਐਤਕੀ ਟਰੈਕਟਰ ਲੈ ਦੇ ਤਾਂ ਗੱਲ ਬਣੇ। ਕੋਲ ਕੋਈ ਇਹਦੇ ਵਰਗਾ ਸ਼ੈਤਾਨ ਜਿਹਾ ਖੜਾ ਹੁੰਦਾ, ਕਹਿੰਦਾ ਰੁਪਈਆ ਨਾਲ ਹੋਰ ਟੇਕ ਕੇ ਵੇਖ ਲੈ, ਕੀ ਪਤਾ ਨਾਲ ਟਰਾਲੀ ਵੀ ਲੈ ਦੇਵੇ। ਜਿੰਨੀ ਤੈਨੂੰ ਲੋੜ ਓਨਾ ਦੇ ਹੀ ਦੇਣਾ ਰੱਬ, ਲੋੜ ਵੱਧ ਮੰਗਿਆ ਵੀ ਨਹੀਂ ਉਹ ਮਿਲਣਾ।
ਵੱਧ ਮੰਗਿਆ ਵੀ ਨਹੀਂ ਉਹ ਮਿਲਣਾ, ਵੱਧ ਮੰਗਿਆ ਵੀ ਨਹੀਂ ਉਹ ਮਿਲਣਾ।
ਮੰਗਦਾ ਜੇ ਰੱਬ ਕੋਲੋਂ ਖੁੱਲੇ ਦਿਲ ਨਾਲ, ਦੇਣ ਲੱਗਿਆਂ ਵੀ ਛੋਟਾ ਰੱਖੀ ਦਿਲ ਨਾ।
ਲੱਗਿਆ ਵੀ ਛੋਟਾ ਰੱਖੀ ਦਿਲ ਨਾ, ਦੇਣ ਲੱਗਿਆ ਵੀ ਛੋਟਾ ਰੱਖੀ ਦਿਲ ਨਾ।
ਉਹ ਜੈਲਦਾਰਾਂ ਨਾਲ ਜਾਣੇ ਖਾਲੇ ਇੱਥੇ ਬੰਦੇ ਸਰਦੇ ਤੋਂ ਸਰਦੇ। ਉਹ ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ? ਖਿੱਚ ਕੇ
ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ? ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ? ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ? ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ?
ਉਹ ਪੈਸੇ ਦਾ ਗੁਲਾਮ ਬੰਦਾ ਅੱਜ ਸ਼ਰੇਆਮ ਬੰਦਾ ਥਾਂ ਥਾਂ ਤੇ ਠੱਗੀਆਂ ਏ ਮਾਰਦਾ।
ਥਾਂ ਥਾਂ ਤੇ ਠੱਗੀਆਂ ਏ ਮਾਰਦਾ ਬੰਦਾ, ਥਾਂ ਥਾਂ ਤੇ ਠੱਗੀਆਂ ਏ ਮਾਰਦਾ।
ਭਾਈ ਠੱਗੇ ਭਾਈ ਸਹੁਰਾ ਠੱਗਦਾ, ਜਵਾਈ ਪੁੱਤ ਆਪਣੇ ਪਿਓ ਨੂੰ ਪਿਆ ਚਾਰਦਾ।
ਆਪਣੇ ਪਿਓ ਨੂੰ ਪਿਆ ਚਾਰਦਾ, ਆਪਣੇ ਪਿਓ ਨੂੰ ਪਿਆ ਚਾਰਦਾ।
ਉਹ ਜੰਮ ਪੈਂਦੇ ਕਿਸੇ ਦੇ ਗਰੀਬ ਘਰੇ ਯਾਰੋ ਫਿਰ ਵੀ ਕਾਂ ਚੜਦੇ। ਉਹ ਜਿੰਨਾ ਰੱਬ ਦਿੱਤਾ ਏ ਜੇ,
ਫਿਰ ਕੀ ਕਰਦੇ?
ਜਿੰਨਾ ਰੱਬ ਦਿੱਤਾ ਏ ਜੇ,
ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ?
ਉਹ ਜਿੰਨਾ ਰੱਬ ਦਿੱਤਾ ਏ ਜੇ,
ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ?
ਉਹ ਫਿਰ ਕੀ ਕਰਦੇ?
ਉਹ ਫਿਰ ਕੀ ਕਰਦੇ ਹੋ। ਤਾੜੀ ਮਾਰ ਕੇ ਦੱਸੋ ਜੀ ਕਿੱਦਾਂ ਲੱਗਿਆ। ਸੋ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਉਹ ਸ਼ੁਕਰ ਮਨਾ ਦਿਨ ਚੰਗੇ ਲੰਘੀ ਜਾਂਦੇ ਨੇ, ਸ਼ੁਕਰ ਮਨਾ ਹੱਡ ਪੈਰ ਜੇ ਚੱਲੀ ਜਾਂਦੇ ਨੇ। ਬਹੁਤਾ ਕੀ ਤੇ ਥੋੜਾ ਮਰਜ਼ੀ ਮਾਲਕ ਦੀ, ਦੋ ਵੇਲੇ ਦੀ ਰੋਟੀ ਸਾਰੇ ਖਾਂਦੇ ਨੇ ਹੋ। ਇਹ ਮਸਲਾ ਸਿਰਫ ਰੋਟੀ ਦਾ। ਕਹਿੰਦਾ ਜੇ ਹੱਡ ਚੱਲੀ ਜਾਂਦੇ ਤਾਂ ਵੀ ਸ਼ੁਕਰ ਮਨਾ, ਜੇ ਪੈਰ ਚੱਲੀ ਜਾਂਦੇ ਤਾਂ ਵੀ ਸ਼ੁਕਰ ਮਨਾ, ਕਿਉਂਕਿ ਕਈਆਂ ਦੇ ਵੀ ਨਹੀਂ ਚੱਲਦੇ। ਤੇ ਮਸਲਾ ਫਿਰ ਸਭ ਰੋਟੀ ਦਾ, ਉਹ ਮਿਲ ਹੀ ਜਾਂਦੀ ਹੈ। ਸੋ ਤਾਂ ਕਹਿੰਦੇ ਆ ਕਿ ਸ਼ੁਕਰ ਕਰਨਾ ਚਾਹੀਦਾ, ਸਬਰ ਕਰਨਾ ਚਾਹੀਦਾ। ਸਾਡੀ ਬਾਣੀ 'ਚ ਵੀ ਇਹੀ ਲਿਖਿਆ, ਸਬਰ ਸ਼ੁਕਰ, ਜਿਹੜਾ ਕਰ ਗਿਆ ਉਹ ਤਰ ਗਿਆ। ਗੋਲ ਸਾਹਿਬ ਇੱਕ ਮਿੰਟ ਆਓ ਜੀ, ਦਰਬਾਰੀ ਰੱਖਿਓ, ਦਰਬਾਰੀ ਪਹਿਲਾਂ। ਕਹਿੰਦੇ ਚੱਕਵੇਂ ਬੰਦੇ ਤੋਂ ਪਾਸਾ ਕਰਕੇ ਰੱਖਣਾ ਚਾਹੀਦਾ। ਇੱਕ ਬਹੁਤ ਪਿਆਰਾ ਲੋਕ ਗੀਤ ਤੁਹਾਨੂੰ ਸੁਣਾਉਣਾ ਕਿ ਚੱਕਵੇਂ ਜੇ ਬੰਦੇ ਤੋਂ ਪਾਸਾ ਹੀ ਕੀਤਾ ਚੰਗਾ ਹੈ। ਕਿਉਂ? ਉਹ ਇੱਕ ਤੇ ਇੱਕ ਦੋ ਹੁੰਦੇ ਨੇ, ਇੱਕ ਤੇ ਇੱਕ ਦੋ ਵੀ ਹੁੰਦੇ ਤੇ ਇੱਕ ਤੇ ਇੱਕ ਗਿਆਰਾਂ ਵੀ ਹੁੰਦੇ ਆ, ਪਰ ਇੱਕ ਤੇ ਇੱਕ ਦੋ ਹੁੰਦੇ ਨੇ, ਇੱਕ ਤੇ ਇੱਕ ਗਿਆਰਾਂ ਵੀ। ਮਹਿਫਿਲ ਮਾੜੀ ਐ ਮਿੱਤਰਾ ਵਿਗੜੇ ਹੋਏ ਯਾਰਾਂ ਦੀ, ਮਹਿਫਿਲ ਮਾੜੀ ਐ ਮਿੱਤਰਾ ਵਿਗੜੇ
ਹੋਏ ਯਾਰਾਂ ਦੀ।
ਘਰ ਕੀ ਨੀ ਚੰਗਾ ਲੱਗਦਾ ਪਿਓ ਹੈ ਜੋ ਧੀਆਂ ਦਾ, ਘਰ ਕੀ ਨੀ ਚੰਗਾ ਲੱਗਦਾ ਪਿਓ ਹੈ ਜੋ ਧੀਆਂ ਦਾ। ਬਹੁਤਾ ਚਿਰ ਢਿੱਡ ਨੀ ਪਾਲਦਾ ਘਰ ਦੇ ਉਹ ਜੀਆਂ ਦਾ, ਬਹੁਤਾ ਚਿਰ ਢਿੱਡ ਨੀ ਪਾਲਦਾ
ਕਰਦੇ ਉਹ ਜੀਆਂ ਦਾ।
ਰੱਖ ਕੇ ਬਨੇਰੇ ਉੱਤੇ, ਰੱਖ ਕੇ ਬਨੇਰੇ ਉੱਤੇ ਕਸੀਦਾ ਨੀ ਮੰਜਾ ਓਏ, ਚੱਕਵੇਂ ਜੇ ਬੰਦੇ ਤੋਂ ਪਾਸਾ ਹੀ ਕੀਤਾ ਚੰਗਾ ਓਏ।
ਪਾਸਾ ਹੀ ਕੀਤਾ ਚੰਗਾ ਓਏ, ਚੱਕਵੇਂ
ਇੱਥੋਂ ਸੁਣ ਕੇ ਉੱਥੇ ਕਰਨੀ ਆਦਤ ਲੈ ਕੇ ਬਹਿ ਜਾਂਦੀ, ਬਾਹਲੇ ਚੁਸਤ ਚਲਾਕਾਂ ਦੀ ਵੀ ਬਾਜੀ ਪੁੱਠੀ ਪੈ ਜਾਂਦੀ। ਇੱਥੋਂ ਸੁਣ ਕੇ ਉੱਥੇ ਕਰਨੀ ਆਦਤ ਲੈ ਕੇ ਬਾਹਲੇ ਚੁਸਤ ਚਲਾਕਾਂ ਦੀ ਵੀ, ਰੱਖ ਕੇ ਬਨੇਰੇ ਉੱਤੇ, ਰੱਖ ਕੇ ਬਨੇਰੇ ਉੱਤੇ ਕੱਸੀ ਦਾ ਨੀ ਮੰਜਾ ਓਏ, ਚੱਕਵੇਂ ਜੇ ਬੰਦੇ ਤੋਂ ਪਾਸਾ ਹੀ ਕੀਤਾ। ਬੇਸ ਬਹੁਤ ਬਹੁਤ ਜ਼ਿਆਦਾ। ਕੌਡੀ ਮੁੱਲ ਵੀ ਪੈਂਦਾ ਨੀ ਮੱਝ ਮੂਹਰੇ ਬੀਣ ਵਜਾਵਣ ਦਾ, ਗਿੱਟਿਆਂ ਵਿੱਚ ਨੇ ਅਕਲਾਂ ਜਿਹਦੇ ਫਾਇਦਾ ਕੀ ਸਮਝਾਵਣ। ਕੌਡੀ ਮੁੱਲ ਵੀ ਪੈਣਾ ਨੀ ਮੱਝ ਮੂਹਰੇ ਬੀਣ, ਗਿੱਟਿਆਂ ਵਿੱਚ ਨੇ ਅਕਲਾਂ ਜਿਹਦੇ। ਗੰਜੇ ਹੱਥ ਐਵੇਂ ਕਿਉਂ, ਗੰਜੇ ਹੱਥ ਐਵੇਂ ਕਿਉਂ ਫੜਾਈ ਜਾਨਾ ਕੰਘਾ ਓਏ, ਚੱਕਵੇਂ ਜੇ ਬੰਦੇ ਤੋਂ ਪਾਸਾ ਹੀ ਕੀਤਾ। ਖਿੱਚ ਗਏ। Hello hello. ਫਤਿਹ ਫਤਿਹ ਜੇ ਹੋਈ ਪਈ ਐ ਫੁਕਰਾ ਨਾ ਕਿਤੇ ਹੋ ਜਾਵੀਂ, ਰੱਬ ਨੂੰ ਟੱਬ ਸਮਝ ਕੇ ਫੋਕੀ ਹਉਮੈ ਵਿੱਚ ਨਾ ਖੋ ਜਾ। ਹੋ ਫਤਿਹ ਫਤਿਹ ਜੇ ਹੋਈ ਪਈ ਐ ਫੁਕਰਾ ਨਾ ਕਿਤੇ ਹੋ, ਰੱਬ ਨੂੰ ਟੱਬ ਸਮਝ ਕੇ ਫੋਕੀ। ਤੈਨੂੰ ਛੰਨਾ ਵਾਲਿਆ ਓਏ, ਤੈਨੂੰ ਛੰਨਾ ਕਹਿ ਜੇ ਕੋਈ ਲਫੰਗਾ ਨਾ, ਚੱਕਵੇਂ ਜੇ ਬੰਦੇ ਤੋਂ ਪਾਸਾ ਹੀ ਕੀਤਾ ਚੰਗਾ।
ਦਾ ਚੰਗਾ ਵੇ।
ਚੱਕਵੇਂ ਜੇ ਬੰਦੇ ਤੋਂ। ਤਾੜੀ ਮਾਰਿਓ। ਔਰ ਇੱਕ ਸਭ ਤੋਂ ਵੱਡੀ ਬਾਤ ਦੱਸਾਂ, ਕਰਾਮਾਤ ਦੀ ਬਾਤ, ਕਿਉਂਕਿ ਜਦੋਂ ਬਹਿਰਾਮ ਤੋਂ ਗੱਡੀ ਪਾਈ ਸੀ ਨਾ ਇਹਨੂੰ, ਇੰਨਾ ਕੁ ਮੀਂਹ ਸੀ ਕਿ ਪੁੱਛੋ ਕੁਛ ਨਾ, ਗੱਡੀ ਵੀ ਨਹੀਂ ਸੀ ਚੱਲ ਰਹੀ ਤੀਹ ਚਾਲੀ ਦੀ ਸਪੀਡ ਤੇ। ਤੇ ਜਦੋਂ ਇੱਥੇ ਆਏ ਆ ਸੁੱਕਾ, ਤੇ ਜਦੋਂ ਇਹ ਮੇਲੇ ਦੀ ਸਮਾਪਤੀ ਹੋਣੀ ਉਦੋਂ ਇੱਥੇ ਵਰਨਾ। ਇਹ ਇਹਨਾਂ ਜਗ੍ਹਾਵਾਂ ਦੀਆਂ ਤਾਕਤਾਂ ਨੇ ਇਹਨਾਂ 'ਚ। ਸੋ ਇੱਕ ਤਾੜੀ ਮਾਰਿਓ ਇਸ ਦਰਬਾਰ ਦੇ ਨਾਮ ਦੀ। ਇੱਕ ਵੀ ਕਣੀ ਨਹੀਂ ਪੈ ਰਹੀ, ਇਹਦੇ ਪਿੱਛੇ ਫਿਰ ਕੋਈ ਹੈ। ਸੋ ਬਹੁਤ ਪਾਕ ਮੁਕੱਦਸ ਦਰਬਾਰ ਹੁੰਦੇ ਨੇ। ਸੋ ਸਾਡੀਆਂ ਭੈਣਾਂ ਨੂੰ ਜਲਦੀ ਹੋਣੀ, ਸਾਡੀਆਂ ਬੀਬੀਆਂ ਪਹਿਲਾਂ ਉੱਠਦੀਆਂ ਹੁੰਦੀਆਂ, ਕਿਉਂਕਿ ਇਹਨਾਂ ਨੇ ਜਾ ਕੇ ਕੰਮ ਧੰਦੇ ਕਈ ਕਰਨੇ। ਤੁਸੀਂ ਤਾਂ ਘੜੀ ਲੇਟ ਵੀ ਚੱਲ ਜਾਓਗੇ ਤਾਂ ਕੋਈ ਨਹੀਂ। ਮੈਂ ਇੱਕ ਬੀਬੀਆਂ ਵਾਲੀ ਗੱਲ ਸੁਣਾ ਲਵਾਂ। ਆਪਾਂ ਸਾਰੇ ਪਿੰਡਾਂ ਤੋਂ ਰਹਿਣ ਵਾਲੇ ਆ। ਹੁਣ ਪਿਛਲੀਆਂ ਭੈਣਾਂ ਵੀ ਮੇਰੇ ਵੱਲ ਕੰਨ ਕਰ ਲਓ, ਇੱਧਰ ਨੂੰ ਕੰਨ ਕਰ ਲਓ, ਤੁਹਾਡੀ ਗੱਲ ਆ, ਮੈਂ ਤਾੜੀ ਵੀ ਤੁਹਾਡੇ ਤੋਂ ਮੰਗਵਾਉਣੀ ਆ। ਇਹਨਾਂ ਨੂੰ ਦੋ ਕੁ ਮਿੰਟ ਸਾਹ ਦੇਣਾ। ਪਿੰਡਾਂ ਦੀ ਇੱਕ ਲੜਾਈ ਬਹੁਤ ਮਸ਼ਹੂਰ ਹੈ, ਪਤਾ ਕਿਹੜੀ ਹੈ? ਵੈਸੇ ਤਾਂ ਦੋ ਲੜਾਈਆਂ, ਇੱਕ ਦਿਨੇ ਹੁੰਦੀ, ਇੱਕ ਰਾਤ ਨੂੰ ਹੁੰਦੀ। ਚਲੋ ਦਿਨ ਵਾਲੀ ਦੱਸ ਦਿਓ ਕਿਹੜੀ ਹੈ। ਦਿਨ ਵਾਲੀ ਲੜਾਈ ਸੱਸ ਤੇ ਨੂੰਹ ਦੀ। ਇੱਕ ਮਾਤਾ ਮੇਰੇ ਵੱਲ ਕੌੜਾ ਕੌੜਾ ਵੇਂਦੀ, ਤੁਹਾਡੀ ਨਹੀਂ ਹੁੰਦੀ ਹੋਣੀ, ਕੋਈ ਨਹੀਂ। ਕਹਿੰਦੇ ਦੇਖੋ ਦੋ ਭਾਂਡੇ ਜਿੱਥੇ ਹੁੰਦੇ ਖੜਕਦੇ ਆ, ਹਨਾ, ਉਹਨਾਂ ਦਾ ਕੰਮ ਹੀ ਖੜਕਣਾ। ਇਹਦਾ ਇੱਕ ਮੈਂ ਅੱਜ ਤੁਹਾਨੂੰ ਨਿਚੋੜ ਦੱਸਦਾ ਕਿ ਹੁੰਦੀ ਕਿਉਂ ਲੜਾਈ। ਕਹਿੰਦਾ ਨੂੰਹ ਆਪਦੇ ਜ਼ਮਾਨੇ ਦੀ, ਸੱਸ ਆਪਦੇ ਜ਼ਮਾਨੇ ਦੀ। ਉਹ ਕਹਿੰਦੇ ਵਾਲ ਰਬੌਂਡਿੰਗ ਰਬੌਂਡਿੰਗ, ਉਹ ਸਿੱਧੇ ਪੁੱਠੇ ਜੇ ਕੀ ਕਰ ਕਰਾ ਕੇ ਦਸ ਕੁ ਵਜੇ ਤੱਕ ਜਦੋਂ ਮਾਤਾ ਸਾਰਾ ਵਿਹੜਾ ਵੂੜਾ ਸੰਭਰ ਲੈਂਦੀ, ਧਾਰਾਂ ਕੱਢ ਲੈਂਦੀ, ਫਿਰ ਸੋਚਦੀ ਮੁੰਡਾ ਵਿਆਹਿਆ ਫਾਇਦਾ ਕੋਈ ਹੋਇਆ ਹੀ ਨਹੀਂ, ਹਜੇ ਤੱਕ ਉੱਠੀ ਨਹੀਂ। ਉਹਦੇ ਗੇਟ ਮੂਹਰੇ ਖੜ ਜਾਂਦੀ ਜਾ ਕੇ, ਉਧਰੋਂ ਗੇਟ ਖੁੱਲਦਾ, ਬਾਹਰ ਤਪੜੀ ਖੜੀ ਹੁੰਦੀ। ਫਿਰ ਕਹਿੰਦੀ ਉਰੇ ਆ, ਇੱਧਰ ਆ, ਨੀ ਉਰੇ ਗੱਲ ਸੁਣ ਵੱਡੀ ਤੂੰ ਕਰਿਸ਼ਮਾ ਕਪੂਰ, ਨੀ ਬੈਠੀ ਸ਼ੀਸ਼ੇ ਮੂਹਰੇ ਰਵੇਂ ਕੁੜੇ ਬਣ ਕੇ ਤੂੰ ਹੂਰ, ਝੱਟ ਪਾਸਾ ਵੱਟ ਕੇ ਲੰਘ ਜੇ, ਝੱਟ ਪਾਸਾ ਵੱਟ ਕੇ ਲੰਘ ਜੇ, ਤੇ ਗੱਲ ਨਾ ਭੋਰਾ ਜਰਦੀ ਏ, ਤੈਨੂੰ ਜੇ ਕਿਸੇ ਗੱਲ ਤੋਂ ਟੋਕਾਂ ਤੂੰ ਇੱਕ ਦੀਆਂ ਛੱਤੀ ਕਰਦੀ ਏ।
ਜਿਹੜੀ ਵੀ ਗੱਲ ਕਰਦੀ ਐ ਅੱਗੋਂ ਤੱਤੀ ਕਰਦੀ ਐ, ਤੈਨੂੰ ਜੇ ਕਿਸੇ ਗੱਲ ਤੋਂ ਟੋਕਾਂ ਤੂੰ ਇੱਕ ਦੀਆਂ ਛੱਤੀ ਕਰਦੀ ਐ। ਅੱਗੋਂ ਨੂੰਹ ਬੜੀ ਚਲਾਕ ਐ, ਉਹ ਵੀ ਜਵਾਬ ਨਹੀਂ ਦਿੰਦੀ। ਕਹਿੰਦੀ ਆ ਕਦੇ ਸੁਰਮਾ ਤੈਨੂੰ ਚੁੱਭਦਾ ਨੀਆਂ, ਸੁਰਮਾ ਤੈਨੂੰ ਚੁੱਭਦਾ ਤੇ ਨਾ ਸੁਰਖੀ ਜਰਦੀ ਏ, ਨੀ ਤੂੰ ਇੰਜ ਵੱਢਣ ਨੂੰ ਪੈਣੀ ਏ ਜਿਵੇਂ ਖੱਖਰ ਲੜਦੀ ਏ। ਕਰੇ ਆਂਢ ਗੁਆਂਢ ਚ ਗੱਲਾਂ, ਨੀ ਕਰੇ ਆਂਢ ਗੁਆਂਢ ਚ ਗੱਲਾਂ, ਆ ਮੇਰੀ ਨੂੰਹ ਨਕੰਮੀਆਂ, ਨੀ ਬੇਬੇ ਤੂੰ ਮਾਡਲ ਸੰਤਾਲੀ ਤੇ ਮੈਂ ਕੱਲ ਦੀ ਜੰਮੀਆਂ। ਕਿਉਂਕਿ ਜਦੋਂ ਏਜ ਦਾ ਇੰਨਾ ਡਿਫਰੈਂਸ ਹੈ, ਗੱਡੀ ਨੂੰ ਇੱਕ ਟਾਇਰ ਮਰੂਤੀ ਦਾ ਲਾ ਦਈਏ, ਦੂਜਾ ਨੋਵਾ ਦਾ ਲੈ ਦਈਏ, ਗੱਡੀ ਰੁੜੂ ਬਹਿਰਾਮ ਤੱਕ ਚੱਲ ਜੂ। ਪੰਗਾ ਕੋਈ ਨਾ ਕੋਈ ਪੈਣਾ ਹੀ ਪੈਣਾ। ਸੱਸ ਫੇਰ ਨਹੀਂ ਹਟਦੀ, ਕਹਿੰਦੀ ਜਿੱਦਣ ਦਾ ਘਰ ਸਾਡੇ ਤੇਰਾ ਡੋਲਾ ਆਇਆ ਏ, ਨੀ ਡੋਲਾ ਕਾਹਦਾ ਆਇਆ, ਤੋਪ ਦਾ ਗੋਲਾ ਆਇਆ ਏ। ਜਿੱਦਣ ਦਾ ਘਰ ਸਾਡੇ ਨੀ ਤੇਰਾ ਡੋਲਾ ਆਇਆ ਏ, ਨੀ ਡੋਲਾ ਕਾਹਦਾ ਆਇਆ, ਅੱਗ ਦਾ ਗੋਲਾ ਆਇਆ ਏ। ਸਾਰਾ ਦਿਨ ਵੇਖੇ ਟੀਵੀ, ਸਾਰਾ ਦਿਨ ਵੇਖੇ ਕੁਮਕੁਮ, ਕਭੀ ਸਾਸ ਵੀ ਕਭੀ ਬਹੂ ਥੀ, ਕਭੀ ਕਪਿਲ ਕਭੀ ਉਹ। ਜਦੋਂ ਕਹਿੰਦੇ ਸਾਰੀ ਦਿਹਾੜੀ ਲੱਤ ਤੇ ਲੱਤ ਰੱਖ ਕੇ ਟੀਵੀ ਲਾਈ ਰੱਖਣਾ, ਪੰਗੇ ਤਾਂ ਫਿਰ ਪੈਣੇ ਹੀ ਆ। ਸਾਰਾ ਦਿਨ ਵੇਖੇ ਟੀਵੀ ਤੇ ਕੰਮ ਨੂੰ ਵੇਖ ਕੇ ਮਰਦੀ ਏ, ਨੀ ਤੈਨੂੰ ਜੇ ਕਿਸੇ ਗੱਲ ਤੋਂ ਟੋਕਾਂ ਤੂੰ ਇੱਕ ਦੀਆਂ ਛੱਤੀ ਕਰਦੀ ਏ। ਜਿਹੜੀ ਵੀ ਗੱਲ ਕਰਦੀ ਏ ਅੱਗੋਂ ਤੱਤੀ ਕਰਦੀ ਏ। ਸ਼ਾਮ ਨੂੰ ਸਿਰ ਦਾ ਸਾਈਂ ਆ ਜਾਂਦਾ, ਫਿਰ ਸ਼ਿਕਾਇਤਾਂ ਸ਼ਕੂਤਾਂ ਵੀ ਲਾਉਣੀਆਂ ਹੁੰਦੀਆਂ। ਉਹ ਬਾਹਰੋਂ ਪਊਆ ਪੂਆ ਸੰਤਰਾ ਕੋਈ ਜੁਗਣੀ ਜਗਣੀ ਲਾ ਕੇ ਆਉਂਦਾ, ਕਹਿੰਦਾ ਯਾਰ ਜਾ ਕੇ ਟਾਈਮ ਨਾਲ ਸੌਂ ਜਾਈਏ ਘਰੇ। ਤੇ ਉਹਨੂੰ ਕੀ ਪਤਾ ਮੂਹਰੋਂ ਕਲੇਸ਼ ਮੱਥੇ ਲੱਗਣਾ। ਉਹ ਜਾਂਦਾ ਜਾਂਦਾ ਰੇਹੜੀ ਵਾਲੇ ਤੋਂ ਫੜ ਲੈਂਦਾ, ਕਹਿੰਦਾ ਆਲੂ ਬੁਖਾਰੇ ਪਾ ਦੇ ਪੰਜ ਕੁ। ਬੰਦਾ ਬਥੇਰਾ ਲੜਾਈ ਟਾਲਣ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਲੜਾਈ ਕਵੇ ਆ ਲੜੀਏ, ਫੇਰ ਉਹ ਗੇਟ ਖੁੱਲਦਾ। ਕਹਿੰਦੀ ਮੈਂ ਸੱਸ ਕਪੱਤੀ ਦੇ ਝਗੜੇ ਤੋਂ ਬਾਹਲੀ ਅੱਕੀ ਆਂ। ਕਹਿੰਦਾ ਭਾਗਵਾਨ ਨੇ ਪਾਣੀ ਧਾਣੀ ਤੇ ਪੁੱਛ ਲਾ। ਕਹਿੰਦੀ ਤੂੰ ਸਾਰਾ ਕੁਝ ਡੱਫ ਗਿਆ, ਤੈਨੂੰ ਕਿਸੇ ਚੀਜ਼ ਦੀ ਨਹੀਂ ਲੋੜ। ਕਹਿੰਦਾ ਦੀਪੂ ਦੀ ਮੰਮੀ ਮੈਂ ਆਲੂ ਬੁਖਾਰੇ ਲੈ ਕੇ ਆਇਆ ਸੀ। ਕਹਿੰਦੀ ਸਰਚ ਮਾਰ ਆਪਦੀ ਮਾਂ ਦੇ ਆਲੂ ਬੁਖਾਰੇ। ਬੰਦਿਆਂ ਨੂੰ ਗੱਲ ਸੁਣ, ਮੈਂ ਸੱਸ ਕਪੱਤੀ ਦੇ ਝਗੜੇ ਤੋਂ ਬਾਹਲੀ ਅੱਕੀ ਆਂ, ਨਹੀਂ ਹਟਦੀ ਗੱਲ ਵਧਾਉਣੋਂ ਤਰਲੇ ਕਰ ਕਰ ਥੱਕੀ ਆਂ। ਆ ਸੱਸ ਤਾਂ ਰਹਿੰਦੀ ਸੱਸ, ਉਹ ਸੱਸ ਤਾਂ ਰਹਿੰਦੀ ਸੱਸ, ਕਦੇ ਨਾ ਬਣਦੀ ਮੰਮੀਆਂ।
ਇਹ ਮੈਂ ਨਹੀਂ ਕਹਿੰਦਾ, ਨੂੰਹ ਕਹਿੰਦੀ ਹੈ। ਕਿਤੇ ਕਈਆਂ ਦਾ ਪਿਆਰ ਵੀ ਬਹੁਤ ਹੁੰਦਾ, ਕਹਿਣ ਕਿਤੇ ਮੁੰਡਾ ਲੜਾ ਕੇ ਚਲਾ ਗਿਆ, ਵੇਖ ਨਹੀਂ ਆਪਣਾ ਤਾਂ ਪਿਆਰ ਹੀ ਕਿੰਨਾ। ਮੈਂ ਅੱਗੇ ਗੱਲ ਦੱਸੀ, ਜਿੱਥੇ ਦੋ ਭਾਂਡੇ ਹੁੰਦੇ ਖੜਕਣੇ ਜ਼ਰੂਰ ਹੈ। ਜਦੋਂ ਫਿਰ ਅਗਲੇ ਦਿਨ ਮੇਲੇ ਤੇ ਜਾਣਾ, ਫਿਰ ਉਸੇ ਨੂੰ ਪੁੱਛਣਾ ਕਿ ਦੱਸ ਨੀ ਧੀਏ, ਕਿਹੜੀ ਚੁੰਨੀ ਕਿਹਦੇ ਨਾਲ ਮਿਲਦੀ ਹੈ? ਕਿਉਂਕਿ ਧੀਆਂ ਵਿਆਹ ਕੇ ਆਪਦੇ ਘਰੇ ਚਲੀਆਂ ਜਾਂਦੀਆਂ ਹੈ। ਬੀਬੀ ਜੀ, ਧੀਆਂ ਵਿਆਹ ਕੇ ਆਪਦੇ ਘਰੇ ਚਲੀਆਂ ਜਾਂਦੀਆਂ, ਸੱਸ ਦੀ ਸਭ ਤੋਂ ਵੱਡੀ ਦੋਸਤ ਨੂੰਹ ਹੁੰਦੀ ਹੈ ਸਾਰੀ ਉਮਰ ਤੱਕ। ਫਿਰ ਉਹਨੂੰ ਵੀ ਪੁੱਛਣਾ ਕਿਹੜੇ ਸੂਟ ਨਾਲ ਕਿਹੜੀ ਚੁੰਨੀ ਮਿਲਦੀ, ਉਹ ਸਲਾਹਕਾਰ ਵੀ ਉਹੀ ਹੁੰਦੀ, ਜਿੱਦਾਂ ਮੁੱਖ ਸਲਾਹਕਾਰ ਹੁੰਦਾ ਨਾ ਇੱਕ ਸੀਐਮ ਸਾਹਿਬ ਦਾ, ਉਦਾਂ। ਸੱਸ ਤਾਂ ਰਹਿੰਦੀ ਸੱਸ ਕਦੇ ਨਾ ਬਣਦੀ ਮੰਮੀਆਂ, ਨੀ ਬੇਬੇ ਤੂੰ ਮਾਡਲ ਸੰਤਾਲੀ ਤੇ ਮੈਂ ਕੱਲ ਦੀ ਜੰਮੀਆਂ। ਤੇ ਜਿਹੜੀ ਸ਼ਾਮ ਦੀ ਲੜਾਈ ਹੈ, ਉਹਦਾ ਮੁੱਖ ਕਾਰਨ ਕਹਿੰਦੇ ਕਿ ਨੱਬੇ ਪਰਸੈਂਟ ਉਹਨਾਂ ਘਰਾਂ 'ਚ ਲੜਾਈ ਨਹੀਂ ਹੁੰਦੀ ਜਿੱਥੇ ਦਾਰੂ ਨਹੀਂ ਗੀ। ਤੁਸੀਂ ਮੰਨਦੇ ਆ ਗੱਲ ਨੂੰ? ਅੱਛਾ, ਤੁਸੀਂ ਪੀਂਦੇ ਨਹੀਂ ਲੱਗਦੇ ਫਿਰ। ਅੱਛਾ, ਪੀਂਦੇ ਤਾਂ ਵੀ ਮੰਨਦੇ ਆ। ਉਹ ਨਹੀਂ ਮੰਨੀਦਾ ਹੁੰਦਾ। ਉਹ ਵਿਚਾਰਾ ਕੋਈ ਕਹਿੰਦਾ ਬਾਈ ਵਰਗਾ ਆਂਦਾ ਵੀ ਇਦੋਂ ਪਹਿਲਾਂ ਜਾ ਕੇ ਲੈ ਜਾਵੇ ਤੇ ਜਾ ਕੇ ਪੈ ਜਾਈਏ, ਤੇ ਫਿਰ ਰੋਟੀ ਵੀ ਬਾਹਰੋਂ ਨਹੀਂ ਖਾ ਕੇ ਜਾਣੀ, ਰੋਟੀ ਵੀ ਘਰੋਂ ਖਾਣੀ ਹੈ। ਬਾਹਰੋਂ ਖਾ ਕੇ ਆ ਗਿਆ, ਉਹਨੇ ਕਹਿਣਾ ਕੰਜਰ ਦਿਆ ਕਿਹਦਿਓਂ ਖਾ ਕੇ ਆਇਆ, ਤੇ ਆ ਕੇ ਵੀ ਤੱਤੀ ਭਾਲ। ਉੱਥੇ ਫਿਰ ਦੂਜਾ ਕਲੇਸ਼, ਉਹਨੂੰ ਕੀ ਕਹਿੰਦੀ ਹੈ? ਉਹ ਕਿਹੜੀ ਚੰਦਰੀ ਵਿਚੋਲਣ ਨੇ ਪਾਈ ਤੇਰੀ ਦੱਸ, ਚੰਗੀ ਮਾਪਿਆਂ ਦੇ ਘਰੇ ਸੀ ਮੈਂ ਪੈ ਗਈ ਤੇਰੇ ਵੱਸ ਵੇ। ਉਹ ਗੱਲ ਗੱਲ ਉੱਤੇ ਵੱਟ ਲੈਣ ਮੂੰਹ, ਉਹ ਗੱਲ ਗੱਲ ਉੱਤੇ ਵੱਟ ਲੈਣ ਮੂੰਹ, ਉਹ ਦਿਨੇ ਤੇਰੀ ਮਾਂ ਲੜਦੀ ਵੇ ਰਾਤੀ ਲੜਦਾ, ਉਹ ਰਾਤੀ ਲੜਦਾ, ਉਹ ਰਾਤੀ ਲੜਦਾ ਚੰਦਰਿਆ ਤੂੰ, ਉਹ ਦਿਨੇ ਰਾਤੀ ਲੜਦਾ, ਉਹ ਦਿਨੇ ਤੇਰੀ ਮਾਂ ਲੜਦੀ ਓ। ਉਹ ਜਿਹੜੇ ਲੈ ਕੇ ਦਿੱਤੇ ਸੂਟ ਉਹੀ ਪਾ ਕੇ ਮੈਂ ਹਟਾਲੇ, ਕਦੇ ਰੱਖੀਆਂ ਡਿਮਾਂਡਾਂ ਨਾ ਮੈਂ ਬਾਹਲੀਆਂ ਵੇ। ਵੀਣੀ ਮੇਰੀ ਰਹੀ ਸਦਾ ਮੰਗਾ ਖੂਨੋਂ ਸੱਖਣੀ ਨਾ ਜੁੜੀਆਂ ਕੰਨਾਂ ਨੂੰ ਕਦੇ ਵਾਲੀਆਂ। ਫੇਰ ਵੀ ਕਰੇ ਤੂੰ ਚੂੰ ਚੂੰ, ਫੇਰ ਵੀ ਕਰੇ ਤੂੰ ਚੂੰ ਚੂੰ, ਉਹ ਜਿੰਨ ਤੇਰੀ ਮਾਂ ਲੜਦੀ ਵੇ ਰਾਤੀ ਰਾਤੀ ਲੜਦਾ ਲੜਦਾ ਚੰਦਰਿਆ ਤੂੰ। ਬੰਦ ਹੋ ਜਾਣਾ।
ਉਹ ਦਿਨੇ ਤੇਰੀ ਮਾਂ ਲੜਦੀ ਓ। Thank you. ਤੇਰੀ ਤਾਂ ਨਹੀਂ ਮੰਮੀ ਲੜਦੀ ਤੇਰੇ ਨਾਲ? ਮੰਮੀ ਲੜਦੀ ਤਾਂ ਨਹੀਂ? ਹੋਏ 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 ਹੋਏ। Hello hello hello. ਬੁੜੀਆਂ ਦੀ ਇੱਕ ਬਹੁਤ ਪ੍ਰਸਿੱਧ ਲੜਾਈ ਆ, ਸੌਰੀ, ਬਹੁਤ ਪ੍ਰਸਿੱਧ ਇੱਕ ਬੋਲੀ ਆ। ਮੈਂ ਕਹਿੰਦਾ ਜੋ ਬੋਲੀ ਨਾ ਪਾਵੇ ਤਾਂ ਵਿਆਹ ਸਫਲ ਨਾ ਰਹਿ ਜਾਂਦਾ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ
ਮੇਰੇ ਮਾਪਿਆਂ ਨੇ ਪਾਏ,
ਇੱਕੋ ਤਵੀਤ ਤੇਰੇ, ਇੱਕੋ ਤਵੀਤ ਤੇਰੇ ਕਰਦਾ ਵੇ, ਜਦੋਂ ਲੜਦਾ ਤੇ ਲਾ ਦੇ ਲਾ ਦੇ
ਕਰਦਾ ਵੇ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਵੇ ਜਦੋਂ ਲੜਦਾ।
ਤੇ ਲਾ ਦੇ ਲਾ ਦੇ ਕਰਦਾ ਵੇ। ਹੋਏ ਹੋਏ ਹੋਏ। ਉਹ ਜਿਹੜੇ ਲੈ ਕੇ ਦਿੱਤੇ ਸੂਟ ਉਹੀ ਪਾ ਕੇ ਮੈਂ ਹੰਢਾਲੇ, ਕਦੇ ਰੱਖੀਆਂ ਡਿਮਾਂਡਾਂ ਨਾ ਮੈਂ ਬਾਹਲੀਆਂ ਵੇ। ਉਹ ਵੀਣੀ ਮੇਰੀ ਰਹੀ ਸਦਾ ਮੰਗਾ ਖੋਣੋਂ ਸੱਖਣੀ, ਨਾ ਜੁੜੀਆਂ ਕੰਨਾਂ ਨੂੰ ਕਦੇ ਵਾਲੀਆਂ ਵੇ। ਫੇਰ ਵੀ ਕਰੇ ਤੂੰ ਚੂ ਚੂ, ਫੇਰ ਵੀ ਕਰੇ ਤੂੰ ਚੂ ਚੂ, ਉਹ ਦਿਨੇ ਤੇਰੀ ਮਾਂ ਲੜਦੀ ਵੇ, ਰਾਤੀ ਲੜਦਾ, ਰਾਤੀ ਲੜਦਾ, ਰਾਤੀ ਲੜਦਾ ਚੰਦਰਿਆ। ਓ ਹੋ ਹੋ। ਤੁਸੀਂ ਤਾੜੀ ਮਾਰ ਕੇ ਦੱਸੋ ਇਹ ਚੰਗਾ ਲੱਗਿਆ? ਤੁਸੀਂ ਵੀ ਮਾਰ ਸਕਦੇ ਆ। ਧੰਨਵਾਦ। ਕਿਉਂਕਿ ਕਲਾਕਾਰ ਇੱਕ ਤਾੜੀਆਂ ਦਾ ਭੁੱਖਾ ਹੁੰਦਾ ਭਾਜੀ, ਸਾਨੂੰ ਉਹ ਮਿਲੀ ਜਾਣਾ ਸੀ ਚੰਗੇ ਆ।